ਸਤਿਗੁਰਾਂ ਨੇ ਨਾਮ ਧਨ ਦੀ ਮਹਿਮਾ ਕੀਤੀ ਹੈ। ਇੱਕ ਬੁਨਿਆਦੀ ਗੱਲ ਪਹਿਲੇ ਸੁਣ ਲੈਣੀ ਤੇ ਯਾਦ ਰੱਖਣੀ। ਨਾਮ ਕੀ ਹੈ, ਇਹ ਅੱਜ ਤੱਕ ਨਾ ਕੋਈ ਦੱਸ ਸਕਿਆ ਹੈ ਤੇ ਨਾ ਦੱਸ ਸਕੇਗਾ ਕਿ ਨਾਮ ਕੀ ਹੈ। ਜੇ ਪੁੱਛਿਆ ਗਿਆ ਕਿ ਸਾਰੀ ਉਮਰ ਤੁਸੀਂ ਜਪਦੇ ਰਹੇ, ਲੋਕੀ ਤੁਹਾਨੂੰ ਭਗਤ ਕਹਿੰਦੇ ਨੇ, ਰੱਬ ਦਾ ਰੂਪ ਤੁਹਾਨੂੰ ਹੀ ਨਹੀਂ ਪਤਾ? ਕਹਿੰਦੇ ਨੇ ਨਹੀਂ। ਕਿਉਂ ਨਹੀਂ ਪਤਾ? ਉਹ ਕਹਿੰਦੇ ਨੇ ਇੱਕ ਗੱਲ ਦਾ ਉੱਤਰ ਤੁਸੀਂ ਦਿਓ, ਬਾਕੀ ਮੈਂ ਦੱਸਾਂਗਾ। ਇੱਕ ਗੁੰਗਾ ਗੁੜ ਖਾ ਲਵੇ ਤੇ ਉਹਨੂੰ ਪੁੱਛੀਏ ਕੀ ਸਵਾਦ ਹੈ, ਤੇ ਉਹ ਦੱਸ ਸਕੇਗਾ ਕਿ ਕੀ ਸਵਾਦ ਹੈ? ਉਹ ਤੇ ਗੂੰਗਾ। ਕਹਿੰਦੇ ਨੇ ਨਾਮ ਰਸ ਚੱਖਿਆ ਜਾ ਸਕਦਾ ਹੈ, ਨਾਮ ਜਪਿਆ ਜਾ ਸਕਦਾ ਹੈ, ਨਾਮ ਮਾਣਿਆ ਜਾ ਸਕਦਾ ਹੈ, ਦੱਸਿਆ ਨਹੀਂ ਜਾ ਸਕਦਾ, ਆਖਿਆ ਨਹੀਂ ਜਾ ਸਕਦਾ ਕਿ ਕੀ ਹੈ। ਇਸ ਸ਼ਬਦ ਵਿੱਚ ਨਾਮ ਦੀ ਮਹਿਮਾ ਹੈ। ਨਾਮ ਧਨ ਜਿਸ ਜਨ ਕੈ ਪਾਲੈ, ਸੋਈ ਪੂਰਾ ਸ਼ਾਹ। ਇੱਥੇ ਅਸੀਂ ਸ਼ਾਹ ਕਿਸ ਨੂੰ ਕਹਿੰਦੇ ਹਾਂ, ਧਨਵਾਨ ਕਿਸ ਨੂੰ ਕਹਿੰਦੇ ਹਾਂ? ਅੱਜ ਤੇ ਨਾਂ ਤੁਹਾਡੇ ਸਾਹਮਣੇ ਆ ਜਾਂਦੇ ਨੇ। ਦੁਨੀਆ ਦਾ ਸਭ ਤੋਂ ਵੱਡਾ ਅਮੀਰ ਕੌਣ ਆ? ਸਤਿਗੁਰਾਂ ਨੂੰ ਪੁੱਛ ਕੇ ਵੇਖੋ। ਉਹ ਕਹਿੰਦੇ ਨੇ ਜਿਸ ਧਨ ਦਾ ਭਰੋਸਾ ਹੀ ਕੋਈ ਨਹੀਂ, ਅੱਜ ਹੈ ਕੱਲ ਤੇਰੇ ਨਾਲ ਹੋਵੇਗਾ ਕਿ ਨਹੀਂ ਹੋਵੇਗਾ। ਇਹ ਧਨ ਦਾ ਨਾਤਾ ਤੇਰੇ ਸਰੀਰ ਤੱਕ ਆ। ਸਰੀਰ ਛੱਡਿਆ ਤੇ ਧਨ ਕਿਸੇ ਹੋਰ ਦਾ, ਦੌੜ ਭੱਜ ਲੱਗ ਜਾਂਦੀ ਹੈ, ਤੇਰੇ ਨਾਲ ਇੱਕ ਕੌਡੀ ਵੀ ਨਹੀਂ ਜਾਣੀ। ਫਿਰ ਧਨ ਤੇਰਾ ਕਿਵੇਂ ਹੋਇਆ? ਧਨ ਤੇ ਤੇਰਾ ਉਹ ਹੈ ਜਿਹੜਾ ਤੇਰੇ ਨਾਲ ਚੱਲੇ। ਗੁਰ ਕਾ ਬਚਨ ਬਸੈ ਜੀਅ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਇ ਨ ਸਾਕੈ ਜਾਲੈ। ਨਾਮ ਧਨ, ਇਸ ਦਾ ਜ਼ਿਕਰ ਹੈ ਕਿ ਨਾਮ ਧਨ, ਨਾਮ ਧਨ, ਨਾਮ ਧਨ ਹੈ। ਹੁਣ ਸਵਾਲ ਪੈਦਾ ਹੁੰਦਾ ਹੈ, ਜੇ ਇਹ ਹੀ ਨਹੀਂ ਪਤਾ ਨਾਮ ਕੀ ਹੈ, ਸਾਡਾ ਨਾਮ ਨਾਲ ਸੰਬੰਧ ਕਿਵੇਂ ਬਣੇ, ਸਾਡਾ ਰਿਸ਼ਤਾ ਕਿਵੇਂ ਬਣੇ, ਅਸੀਂ ਨਾਮ ਕਿਵੇਂ ਜਪੀਏ?
ਸਤਿਗੁਰੂ ਦੀ ਸ਼ਰਨ ਵਿੱਚ ਪੈ ਕੇ, ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੈ ਨਾ ਪਾਇਆ। ਸਤਿਗੁਰ ਹੱਥ ਕੁੰਜੀ, ਨਾਮ ਦਾ ਖਜ਼ਾਨਾ ਹੈ ਔਰ ਬੰਦ ਹੈ, ਪਰ ਐਸਾ ਨਹੀਂ ਕਿ ਤਾਲਾ ਲੱਗਾ ਹੈ ਤੇ ਚਾਬੀ ਹੈ ਹੀ ਨਹੀਂ, ਚਾਬੀ ਹੈ। ਚਾਬੀਆਂ ਤੇ ਸਾਡੇ ਕੋਲ ਵੀ ਬਹੁਤ ਨੇ, ਢੇਰ ਲੱਗੇ ਨੇ, ਲੱਗਦੀ ਕੋਈ ਵੀ ਨਹੀਂ। ਸਾਡੀ ਚਾਬੀ ਕੋਈ ਨਹੀਂ ਲੱਗਦੀ, ਗੁਰੂ ਕੋਲ ਹੈ, ਉਸ ਨਾਲ ਤਾਲਾ ਖੁੱਲ੍ਹ ਜਾਂਦਾ ਹੈ। ਸਤਿਗੁਰ ਹੱਥ ਕੁੰਜੀ, ਹੋਰਤ ਦਰ ਖੁੱਲ੍ਹੈ ਨਾਹੀ, ਪੂਰੇ ਭਾਗ ਖੁਲਾਵਣਿਆ। ਗੁਰੂ ਕੀ ਕਰਦੇ ਨੇ? ਤਾਲਾ ਖੋਲ੍ਹਦੇ ਨੇ ਔਰ ਪਹਿਲੇ ਤੇਰਾ ਵੀ ਤਾਲਾ ਖੋਲ੍ਹਦੇ ਨੇ, ਤੇਰਾ ਹਿਰਦਾ ਵੀ ਬੰਦ ਹੈ। ਫਰਕ ਹੈ ਨਾ, ਗੁਰੂ ਇੱਕ ਤਾਲਾ ਖੋਲ੍ਹਦਾ ਹੈ, ਉੱਥੇ ਨਾਮ ਧਨ ਹੈ। ਦੂਸਰਾ ਤਾਲਾ ਖੋਲ੍ਹਦਾ ਹੈ, ਉੱਥੇ ਕੇਵਲ ਹੰਕਾਰ ਹੈ, ਹਉਮੈ ਹੈ। ਪਹਿਲੋਂ ਤੇਰਾ ਤਾਲਾ ਖੋਲ੍ਹ ਕੇ ਤੇ ਭਾਂਡਾ ਸਾਫ਼ ਕਰਦੇ ਨੇ, ਹਉਮੈ ਬਾਹਰ ਕੱਢਦੇ ਨੇ। ਫਿਰ ਕਹਿੰਦੇ ਨੇ, ਇਹ ਨਾਮ ਧਨ ਦਾ ਤਾਲਾ ਖੁੱਲ੍ਹਿਆ, ਹੁਣ ਨਾਮ ਤੇਰੇ ਅੰਦਰ ਵਸੇਗਾ। ਇੱਕ ਅਤੀਤ ਵਿੱਚ ਘਟੀ ਹੋਈ ਘਟਨਾ ਬੜੀ ਕਮਾਲ ਕਿ ਇੱਕ ਮਾਤਾ, ਕਰਮ ਤੇ ਬੜੇ ਮਾੜੇ ਸਨ, ਜਾਦੂ ਟੂਣੇ ਧਾਗੇ ਤਵੀਜ, ਕਿਸੇ ਨੂੰ ਕੁਛ ਕਹਿ ਦੇਣਾ, ਸਾਰੇ ਪਿੰਡ ਨੂੰ ਲੜਾ ਲੜਾ ਕੇ ਮਾਰ ਦੇਣਾ, ਤੈਨੂੰ ਇਸ ਨੇ ਆਹ ਕੀਤਾ, ਤੈਨੂੰ ਇਸ ਨੇ ਆਹ ਕੀਤਾ। ਇੱਕ ਸਾਧੂ ਆਇਆ ਤੇ ਕਹਿਣ ਲੱਗੇ, ਬਾਬਾ, ਕੋਈ ਨਾਮ ਦੀ ਗੱਲ ਕਰਨ, ਮੈਨੂੰ ਨਾਮ ਦੇ ਜਾ ਥੋੜ੍ਹਾ ਜਿਹਾ। ਕਹਿਣ ਲੱਗਾ, ਬੀਬੀ, ਕੋਈ ਸਬਜ਼ੀ ਹੈ ਨਾਮ ਕਿ ਗੋਭੀ ਦਾ ਫੁੱਲ ਮੈਂ ਤੈਨੂੰ ਫੜਾ ਜਾਵਾਂ? ਕਹਿਣ ਲੱਗੇ, ਨਾ ਦੇ ਜਾ ਤੂੰ, ਨਾਮ ਤੇਰੇ ਕੋਲ ਹੈ ਤੇ ਦੇ ਦੇ। ਕਹਿਣ ਲੱਗਾ, ਕੱਲ੍ਹ ਆਵਾਂਗਾ। ਮਾਤਾ ਨੇ ਸੋਚਿਆ, ਬੱਚਿਆਂ ਲਈ ਖੀਰ ਬਣਾਈ ਸੀ ਤੇ ਬਾਬੇ ਨੂੰ ਵੀ ਇੱਕ ਕੜਛੀ ਦੇ ਦੇਵਾਂ। ਉਹ ਲੈ ਕੇ ਆਈ ਖੀਰ ਤੇ ਬਾਬੇ ਨੇ ਕੀ ਕੀਤਾ, ਕਾਸਾ ਅੱਗੇ ਕਰ ਦਿੱਤਾ। ਲੈ ਮਾਤਾ, ਖੀਰ ਲਿਆਈ ਏ, ਪਾ ਦੇ। ਜਦੋਂ ਲੱਗੇ ਪਾਉਣ, ਵੇਖਿਆ ਵਿੱਚ ਤੇ ਵਿਸ਼ਟਾ, ਗੰਦਗੀ। ਕਹਿਣ ਲੱਗੀ, ਵੇ ਸਾਧੂ, ਆਹ ਕੀ ਕੀਤਾ ਈ? ਏਡਾ ਗੰਦਾ ਭਾਂਡਾ, ਇਹਦੇ ਵਿੱਚ ਖੀਰ ਨਹੀਂ ਪੈ ਸਕਦੀ। ਕਹਿਣ ਲੱਗਾ, ਮਾਂ, ਗੰਦਿਆਂ ਭਾਂਡਿਆਂ ਵਿੱਚ ਖੀਰ ਨਹੀਂ ਪੈਂਦੀ ਤੇ ਗੰਦੇ ਭਾਂਡਿਆਂ ਵਿੱਚ ਨਾਮ ਵੀ ਨਹੀਂ ਪੈਂਦਾ। ਮੈਂ ਨਾਮ ਕਿੱਥੋਂ ਪਾ ਦਿਆਂ? ਪਹਿਲੋਂ ਆਪਣਾ ਹਿਰਦਾ ਤੇ ਵੇਖ, ਇਸ ਨੂੰ ਧੋ। ਧੰਨ ਗੁਰੂ ਨਾਨਕ ਦੇਵ ਕਹਿੰਦੇ ਨੇ, ਆ, ਤੇਰੇ ਕੋਲੋਂ ਨਹੀਂ ਧੁੱਪਦਾ, ਮੈਂ ਧੋ ਦਿਆਂ। ਭਾਂਡਾ ਧੋਏ ਬੈਸ ਧੂਪ ਦੇਵੋ।
ਤਉ ਦੂਧੇ ਕੋ ਜਾਵੋ, ਦੂਧ ਕਰਮ ਫੁਨ ਸੁਰਤ ਸਮਾਇਨ, ਹੋਏ ਨਿਰਾਸ ਜਮਾਵੋ। ਹੁਣ ਨਾਮ ਦੇ ਬਾਰੇ ਜਿੱਥੇ ਕੁ ਤੱਕ ਬੁੱਧ ਕੰਮ ਕਰਦੀ ਏ, ਸਤਿਗੁਰਾਂ ਨੇ ਸਾਨੂੰ ਉੱਥੇ ਕੁ ਤੱਕ ਨਾਲ ਤੋਰਿਆ। ਉਹ ਕੀ ਹੈ? ਉਹ ਕਹਿੰਦੇ ਨੇ, ਸ਼ਾਇਦ ਸਮਝ ਵਿੱਚ ਆਵੇ ਕਿ ਨਾਮ ਕੇ ਧਾਰੇ ਸਗਲੇ ਜੰਤ। ਇਹ ਜਿੰਨੇ ਜੀਵ ਜੰਤ ਨੇ, ਸਭ ਦੀ ਪਾਲਣਾ ਨਾਮ ਕਰ ਰਿਹਾ। ਇਹਨਾਂ ਨੂੰ ਟਿਕਾ ਕੇ ਨਾਮ ਨੇ ਰੱਖਿਆ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਨਾਮ ਆਸਰਾ ਹੈ, ਐਸਾ ਆਸਰਾ ਹੈ ਕਿ ਜਿੰਨੇ ਖੰਡ ਬ੍ਰਹਮੰਡ ਟਿਕੇ ਨੇ, ਨਾਮ ਦੇ ਆਸਰੇ ਸਾਰੇ ਦੇ ਸਾਰੇ ਟਿਕੇ ਹੋਏ। ਕਹਿੰਦੇ ਨੇ ਹੋਰ ਕੁਛ ਕਹਿਣ ਲੱਗੇ, ਜੇਤਾ ਕੇਤਾ ਤੇਤਾ ਨਾਉ, ਬਿਨ ਨਾਮੇ ਨਾਹੀ ਕੋ ਥਾਉ। ਨਾਮ ਤੋਂ ਬਿਨਾਂ ਤੇ ਕੋਈ ਥਾਂ ਨਹੀਂ, ਨਾਂ ਤੇ ਸਰਵ ਵਿਆਪਕ ਆ। ਤੇ ਮੈਂ ਕੁਰਬਾਨ ਜਾਣਾ, ਬਲਿਹਾਰੇ ਜਾਉ, ਜੇਤੇ ਤੇਰੇ ਨਾਮ ਹੈ। ਮੈਂ ਸਾਰਿਆਂ ਤੋਂ ਸਦਕੇ ਜਾਣਾ ਕਿਉਂਕਿ ਤੇਰੇ ਨੇ। ਮੈਂ ਕਿਉਂ ਆਖਾਂ ਇਹ ਇਸ ਦਾ, ਇਸ ਦਾ, ਮੁਸਲਮਾਨਾਂ ਦਾ, ਹਿੰਦੂਆਂ ਦਾ, ਸਿੱਖਾਂ ਦਾ, ਨਹੀਂ, ਤੇਰਾ। ਜੇ ਤੇਰਾ ਨਾਮ ਹੈ ਤੇ ਕੋਈ ਵੀ ਹੈ। ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਜਿੰਨੇ ਵੀ ਨਾਮ ਨੇ, ਮੈਂ ਸਾਰਿਆਂ ਤੋਂ ਹੀ ਸਦਕੇ ਜਾਣਾ। ਪਰ ਹਾਂ, ਮਨ ਦੇ ਟਿਕਾਉਣ ਵਾਸਤੇ ਬਹੁਤੀਆਂ ਬੇੜੀਆਂ 'ਚ ਲੱਤਾਂ ਨਹੀਂ ਰੱਖੀਆਂ ਜਾ ਸਕਦੀਆਂ। ਇੱਕ ਬੇੜੀ ਵਿੱਚ ਹੀ ਚੜ੍ਹਨਾ ਪਵੇਗਾ। ਰਸਤੇ ਬਹੁਤ ਜਾਂਦੇ ਨੇ, ਮੰਨ ਲਓ, ਲੇਕਿਨ ਤੁਹਾਨੂੰ ਤੇ ਇੱਕ ਤੇ ਤੁਰਨਾ ਪਵੇਗਾ। ਇੱਕ ਕਦਮ ਕਿਸੇ ਪਾਸੇ ਰੱਖ ਲਵਾਂ, ਇੱਕ ਦੂਸਰੇ ਰੱਖ ਲਵਾਂ, ਇੱਕ ਤੀਸਰੇ, ਮੈਂ ਪਹੁੰਚਾਂਗਾ ਕਿੱਥੇ? ਸਿੱਖਾਂ ਨੂੰ ਇਸੇ ਲਈ ਕਿਹਾ, ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਇ।